ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਕੁਛ ਸਿੱਖੀਏ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਬੱਚਿਆਂ ਲਈ ਪਟਕਾ, ਜੋ ਕਿ ਬਹੁਤ ਥੋੜੇ ਜਿਹੇ ਕੱਪੜੇ 'ਚ ਤਿਆਰ ਹੋ ਜਾਂਦਾ। ਤੇ ਆਓ ਪਹਿਲਾਂ ਆਪਾਂ ਕਰਦੇ ਹਾਂ ਕਟਾਈ ਤੇ ਫਿਰ ਕਰਾਂਗੇ ਸਿਲਾਈ। ਹਾਂਜੀ, ਹੁਣ ਆਪਾਂ ਕਰਾਂਗੇ ਪਟਕੇ ਦੀ ਪਹਿਲਾਂ ਕਟਾਈ। ਦੇਖੋ ਜੀ, ਆਪਣੇ ਕੋਲੇ ਥੋੜਾ ਜਿਹਾ ਕੱਪੜਾ ਏ, ਬਸ ਇੰਨਾ ਕੁ ਕੱਪੜਾ, ਇਹ ਆਪਣਾ ਪਲਾਜ਼ੋ ਦੇ ਵਿੱਚੋਂ ਬਚਿਆ ਹੋਇਆ ਕੱਪੜਾ ਏ ਤੇ ਇਹਦੇ ਵਿੱਚੋਂ ਹੀ ਆਪਾਂ ਬੱਚੇ ਦਾ ਪਟਕਾ ਬਣਾ ਦੇਣਾ। ਆਪਾਂ ਇਹ ਜਿਹੜਾ ਪਟਕਾ ਇਹ ਡਬਲ ਬਣਾਵਾਂਗੇ, ਠੀਕ ਆ ਜੀ। ਤੁਹਾਡੀ ਇੱਛਾ ਤੁਸੀਂ ਸਿੰਗਲ ਬਣਾਉਣ, ਤੁਸੀਂ ਸਿੰਗਲ ਵੀ ਬਣਾ ਸਕਦੇ ਹੋ, ਪਰ ਆਪਾਂ ਇਹਨੂੰ ਡਬਲ ਬਣਾਵਾਂਗੇ। ਸਿੰਗਲ ਦੇ ਵਿੱਚ ਆਪਣੀਆਂ ਜਿਹੜੀਆਂ ਸੀਣਾਂ ਨੇ ਪਟਕੇ ਦੀਆਂ ਨਜ਼ਰ ਆਉਂਦੀਆਂ ਨੇ, ਡਬਲ ਦੇ ਵਿੱਚ ਪਟਕੇ ਦੀ ਕੋਈ ਵੀ ਸੀਣ ਨਜ਼ਰ ਨਹੀਂ ਆਉਂਦੀ ਤੇ ਡਬਲ ਕੱਪੜੇ ਦਾ ਬਣਾਇਆ ਹੋਇਆ ਪਟਕਾ ਜਿਹੜਾ ਇਹ ਕਾਫੀ ਦੇਰ ਚੱਲ ਜਾਂਦਾ, ਠੀਕ ਆ ਜੀ। ਹੁਣ ਆਪਾਂ ਨੂੰ ਦੋ ਪੀਸ ਚਾਹੀਦੇ ਨੇ ਜਿੰਦੀ ਲੰਬਾਈ ਅੱਠ ਇੰਚ ਹੋਵੇ ਤੇ ਜਿਨ੍ਹਾਂ ਦੀ ਚੌੜਾਈ ਆ ਉਹ ਸੱਤ ਇੰਚ ਹੋਵੇ। ਤੇ ਹੁਣ ਇੱਕ ਪੀਸ ਤਾਂ ਆਪਾਂ ਪਹਿਲਾਂ ਇੱਥੋਂ ਕੱਢ ਲੈਂਦੇ ਆ, ਠੀਕ ਆ ਜੀ। ਜਿਵੇਂ ਅੱਠ ਇੰਚ ਆਪਾਂ ਲੈਣੀ ਆ ਲੰਬਾਈ, ਲੰਬਾਈ ਹੋ ਗਈ ਆਪਣੀ ਇੱਥੋਂ ਤੱਕ, ਠੀਕ ਆ ਜੀ। ਤੇ ਸੱਤ ਇੰਚ ਲੈਣੀ ਆਪਾਂ ਚੌੜਾਈ। ਹੁਣ ਇਹ ਡਬਲ ਕੱਪੜਾ ਏ, ਆਪਾਂ ਲਵਾਂਗੇ ਸੱਤ ਇੰਚ, ਸਾਢੇ ਤਿੰਨ ਇੰਚ, ਸਾਢੇ ਤਿੰਨ ਇੰਚ ਦਾ ਡਬਲ ਹੋ ਜਾਂਦਾ ਏ ਸੱਤ ਇੰਚ ਕੁਛ। ਇੱਥੋਂ ਵੀ ਸਾਢੇ ਤਿੰਨ ਇੰਚ। ਦੇਖੋ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਲੈਣਾ ਚੌਰਸ ਪੀਸ। ਹਾਂਜੀ, ਦੇਖੋ ਇਹ ਆਪਣਾ ਹੁਣ ਚੌਰਸ ਪੀਸ ਹੋ ਗਿਆ, ਜਿਹਦੀ ਲੰਬਾਈ ਹੈਗੀ ਆ ਅੱਠ ਇੰਚ ਤੇ ਚੌੜਾਈ ਹੈਗੀ ਆ ਸੱਤ ਇੰਚ। ਹੁਣ ਇਹਦੇ ਵਰਗਾ ਹੀ ਆਪਾਂ ਇੱਕ ਪੀਸ ਹੋਰ ਕੱਟ ਲੈਣਾ ਇਹਦੇ ਚੋਂ ਨੂੰ। ਹੁਣ ਇਹ ਆਪਣੇ ਦੋ ਪੀਸ ਨੇ, ਜਿੰਦੀ ਲੰਬਾਈ ਆ ਜਿਹੜੀ ਅੱਠ ਇੰਚ ਆ ਤੇ ਜਿਹੜੀ ਚੌੜਾਈ ਆ ਉਹ ਸੱਤ ਇੰਚ ਆ। ਇੱਧਰ ਨੂੰ ਚੌੜਾਈ ਆਪਣੀ ਸੱਤ ਇੰਚ ਆ ਤੇ ਇੱਧਰ ਨੂੰ ਲੰਬਾਈ ਆ ਜਿਹੜੀ ਇਹ ਅੱਠ ਇੰਚ ਆ। ਹੁਣ ਇਹਨਾਂ ਪੀਸਾਂ ਨੂੰ ਆਪਾਂ ਇੱਦਾਂ ਕਰਕੇ ਤਾਂ ਡਬਲ ਫੋਲਡ ਕਰ ਲੈਣਾ। ਡਬਲ ਫੋਲਡ ਕਰਕੇ ਇੱਥੋਂ ਅਸੀਂ ਇਹਨੂੰ ਇੱਥੋਂ ਥੋੜਾ ਥੋੜਾ ਇਹਨੂੰ ਅਸੀਂ ਗੁਲਾਈ ਦੇ ਦੇਣੀ ਆ, ਠੀਕ ਹੈ ਜੀ। ਗੁਲਾਈ ਦੇ ਕੇ ਇਹਨੂੰ ਇੱਥੋਂ ਕਟਿੰਗ ਕਰ ਦੇਣਾ।
ਠੀਕ ਹੈ ਜੀ, ਦੇਖੋ ਗੁਲਾਈ ਦਿੱਤੀ ਤੇ ਹੁਣ ਆਪਾਂ ਇੱਥੇ ਅੱਧ 'ਚ ਇੱਕ ਟੱਕ ਲਗਾ ਕੇ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ, ਦੇਖੋ ਹੁਣ ਆਪਣੇ ਇਹ ਦੋ ਪੀਸ ਨੇ ਜਿਹੜੇ ਇਹ ਤਿਆਰ ਹੋ ਗਏ ਤੇ ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ। ਤੇ ਹੁਣ ਆਪਾਂ ਕੀ ਕਰਾਂਗੇ, ਦੂਸਰਾ ਪੀਸ ਲਵਾਂਗੇ ਤੇ ਇਹਦੀ ਲੰਬਾਈ ਆਪਾਂ ਲਵਾਂਗੇ ਬੱਤੀ ਇੰਚ। ਬੱਤੀ ਲੈ ਸਕਦੇ ਹੋ ਤੁਸੀਂ, ਥੋੜ੍ਹਾ ਜਿਹਾ ਜ਼ਿਆਦਾ ਵੱਡਾ ਬਣਾਉਣਾ ਤਾਂ ਚੌਂਤੀ ਵੀ ਲੈ ਸਕਦੇ ਹੋ। ਇੱਥੋਂ ਆਪਾਂ ਇੱਦਾਂ ਮਿਣ ਲੈਣਾ। ਠੀਕ ਹੈ ਜੀ, ਸਾਢੇ ਨੌ ਇੱਥੇ ਤੱਕ ਆਉਂਦਾ, ਸਾਢੇ ਨੌ ਦਾ ਡਬਲ ਹੋ ਗਿਆ, ਇੱਧਰ ਨੂੰ ਵੀ ਸਾਢੇ ਨੌ ਹੋ ਜਾਣੇ ਨੇ, ਉੱਨੀ ਇੰਚ ਹੋ ਗਿਆ। ਇੱਥੋਂ ਆਪਾਂ ਲੈ ਲਾਂਗੇ ਚੌਂਤੀ ਇੰਚ, ਬੱਤੀ ਇੰਚ, ਚੌਂਤੀ ਇੰਚ ਜਾਂ ਛੱਤੀ ਇੰਚ, ਤੁਹਾਡੀ ਇੱਛਾ, ਤੁਸੀਂ ਜਿੰਨੀ ਪਿੱਛੇ ਤਣੀ ਬਣਾਉਣਾ ਚਾਹੁੰਦੇ ਹੋ ਬੰਨਣ ਨੂੰ ਉਨੀ ਤੁਸੀਂ ਬਣਾ ਸਕਦੇ ਹੋ। ਠੀਕ ਹੈ ਜੀ, ਤੇ ਆਪਾਂ ਲੈ ਲੈਂਦੇ ਹਾਂ ਇੱਥੋਂ ਚੌਂਤੀ, ਚੌਂਤੀ ਇੰਚ ਲਵਾਂਗੇ ਆਪਾਂ ਤੇ ਸਤਾਰਾਂ ਦੂਣਾ ਚੌਂਤੀ, ਤੇ ਆਪਾਂ ਇੱਥੋਂ ਚੌਂਤੀ ਇੰਚ ਲੈ ਲਿਆ। ਚੌਂਤੀ ਇੰਚ ਇਹਦੀ ਹੋ ਗਈ ਲੰਬਾਈ ਤੇ ਆਪਾਂ ਚੌੜਾਈ ਲਵਾਂਗੇ ਇਹਦੀ ਪੰਜ ਇੰਚ ਜਾਂ ਸਾਢੇ ਪੰਜ ਇੰਚ। ਚਲੋ ਆਪਣੇ ਕੋਲ ਕੱਪੜਾ ਫਾਲਤੂ ਹੈਗਾ ਹੀ, ਆਪਾਂ ਇਹਦੀ ਜਿਹੜੀ ਚੌੜਾਈ ਆ ਉਹ ਲਵਾਂਗੇ ਸਾਢੇ ਪੰਜ। ਬਾਕੀ ਤੁਸੀਂ ਜਿਹੜਾ ਪਟਕਾ ਬਣਾਉਣਾ ਨਾਪ ਲੈ ਕੇ, ਨਾਪ ਦੇ ਅਕੋਰਡਿੰਗ ਤੁਸੀਂ ਇਹਨੂੰ ਵਧਾ ਘਟਾ ਲੈਣਾ। ਠੀਕ ਆ, ਵੱਡਾ ਬਣਾਉਣਾ ਤੁਸੀਂ, ਜਿਵੇਂ ਆਪਾਂ ਇਸ ਪੀਸ ਦੀ ਜਿਹੜੀ ਲੰਬਾਈ ਚੌੜਾਈ ਲਈ ਸੀਗੀ, ਜਿਵੇਂ ਚੌੜਾਈ ਸੱਤ ਇੰਚ ਲਈ ਸੀ, ਲੰਬਾਈ ਸੀਗੀ ਜਿਹੜੀ ਅੱਠ ਇੰਚ ਲਈ ਸੀ। ਜੇ ਤੁਸੀਂ ਥੋੜ੍ਹਾ ਜਿਹਾ ਪਟ- ਪਟਕਾ ਵੱਡਾ ਬਣਾਉਣਾ ਤਾਂ ਤੁਸੀਂ ਇਹਦੀ ਜਿਹੜੀ ਲੰਬਾਈ ਨੌ ਇੰਚ ਲੈ ਲੈ ਲਓ ਤੇ ਜਿਹੜੀ ਚੌੜਾਈ ਆ ਅੱਠ ਇੰਚ ਲੈ ਲਓ। ਘਟਾਉਣਾ ਘਟਾ ਸਕਦੇ ਤੁਸੀਂ, ਆਪਣੇ ਨਾਪ ਦੇ ਅਕੋਰਡਿੰਗ ਇਹਨੂੰ ਵਧਾ ਘਟਾ ਲੈਣਾ। ਉਸੇ ਤਰ੍ਹਾਂ ਇਸ ਇਹਨੂੰ ਵੀ ਜਿਹੜੀ ਆਪਾਂ ਇਹਦੀ ਲੰਬਾਈ ਚੌੜਾਈ ਲੈਣੀ ਆ, ਇਹਨੂੰ ਵੀ ਤੁਸੀਂ ਨਾਪ ਦੇ ਹਿਸਾਬ ਨਾਲ ਵਧਾ ਘਟਾ ਲੈਣਾ। ਠੀਕ ਹੈ ਜੀ, ਤੇ ਹੁਣ ਆਪਾਂ ਇੱਥੋਂ ਲਿਆ ਸਾਢੇ ਪੰਜ ਤੇ ਇੱਧਰ ਨੂੰ ਲਿਆ ਆਪਾਂ ਬੱਤੀ ਇੰਚ, ਚੌਂਤੀ ਇੰਚ। ਠੀਕ ਆ, ਹੁਣ ਅਸੀਂ ਕੀ ਕਰਨਾ, ਜਿਹੜਾ ਆਪਾਂ ਇੱਥੋਂ ਆਹ ਮਾਪਿਆ ਸੀਗਾ, ਇੱਥੋਂ ਤੇ ਇੱਥੇ ਤੱਕ ਸੀਗਾ ਸਾਢੇ ਨੌ ਤੇ ਸਾਢੇ ਨੌ ਹੀ ਇੱਧਰ ਨੂੰ ਸੀਗਾ ਇਹ, ਇਹ ਮਤਲਬ ਟੋਟਲ ਹੋ ਗਿਆ ਉੱਨੀ ਇੰਚ। ਹੁਣ ਅਸੀਂ ਇੱਥੋਂ ਕੀ ਕਰਨਾ, ਵੀਹ ਕੁ ਇੰਚ ਤੇ ਨਿਸ਼ਾਨੀ ਲਗਾਣੀ ਆ। ਠੀਕ ਹੈ ਜੀ, ਵੀਹ ਇੰਚ ਤੇ, ਤੇ ਇਹ ਆਪਣੀ ਹੋ ਜਾਣਗੀਆਂ ਤਣੀਆਂ। ਠੀਕ ਹੈ ਜੀ, ਇੱਥੋਂ ਵੀਹ ਇੰਚ ਤੇ ਇੱਥੋਂ ਆਪਾਂ ਲਾ ਲੈਣਾ ਢਾਈ ਜਾਂ ਤਿੰਨ ਇੰਚ। ਠੀਕ ਹੈ ਜੀ, ਢਾਈ। ਹੁਣ ਇੱਥੋਂ ਅਸੀਂ ਇਹਨੂੰ ਵਧਾਉਂਦੇ ਵਧਾਉਂਦੇ ਇੱਦਾਂ ਇਹਦੇ ਨਾਲ ਜੋੜ ਦੇਣਾ। ਠੀਕ ਹੈ ਜੀ, ਉਹ ਤੋਂ ਬਾਅਦ ਇੱਥੋਂ ਇੱਥੇ ਸਾਡੀਆਂ ਤਣੀਆਂ ਬਣਨੀਆਂ ਨੇ, ਇੱਥੋਂ ਅਸੀਂ ਇਹਨੂੰ ਥੋੜਾ ਜਿਹਾ ਸਿੱਧਾ ਲਿਆ ਕੇ ਫਿਰ ਇਹਦੇ ਨਾਲ ਇੱਦਾਂ ਜੋੜ ਦੇਣਾ, ਠੀਕ ਹੈ ਜੀ। ਇੱਥੋਂ ਇੱਦਾਂ ਇਹਨੂੰ ਜੋੜ ਦੇਣਾ। ਹੁਣ ਤੁਸੀਂ ਜੇ ਜਿਹੜੇ ਇਹ ਵਾਲੀ ਤਣੀ ਆ, ਜੇ ਇਹਨੂੰ ਤੁਸੀਂ ਹੋਰ ਚੌੜੀ ਬਣਾਉਣਾ ਤਾਂ ਤੁਸੀਂ ਇਹ ਜਿਹੜੀ ਕਟਾਈ ਆ ਇੱਥੋਂ ਵੀ ਕਰ ਸਕਦੇ ਹੋ, ਠੀਕ ਆ। ਪਰ ਆਪਾਂ ਠੀਕ ਠੀਕ ਜਿਹੀਆਂ ਬਣਾਉਣੀਆਂ ਤਣੀਆਂ, ਬਾਹਲੀਆਂ ਮੋਟੀਆਂ ਨਹੀਂ ਬਣਾਉਣੀਆਂ। ਤੇ ਇਹਨੂੰ ਇੱਥੋਂ ਆਪਾਂ ਹੁਣ ਕਟਿੰਗ ਕਰ ਦਾਂਗੇ। ਆਹ ਦੇਖੋ ਜੀ, ਹੁਣ ਦੇਖੋ ਆਪਾਂ ਉਹਦੇ ਵੀ ਅੱਧ 'ਚ ਟੱਕ ਲਗਾਇਆ ਸੀ ਤੇ ਇਹਦੇ ਵੀ ਅੱਧ 'ਚ ਆਪਾਂ ਇੱਥੋਂ ਟੱਕ ਲਗਾ ਦੇਣਾ, ਠੀਕ ਹੈ ਜੀ। ਹੁਣ ਜਦੋਂ ਅਸੀਂ ਇਹਨੂੰ ਸੀਣਾ ਏ ਤਾਂ ਜਿੱਦਾਂ ਹੁਣ ਤੁਹਾਡੇ ਕੋਲ ਤੁਸੀਂ ਸਿੰਗਲ ਪੀਸ ਦਾ ਬਣਾ ਰਹੇ ਹੋ, ਠੀਕ ਆ, ਫਿਰ ਤਾਂ ਤੁਸੀਂ ਇਸ ਨਿਸ਼ਾਨੀ ਨੂੰ ਇਹਦੇ ਨਾਲ ਮਿਲਾ ਕੇ, ਠੀਕ ਆ, ਇੱਦਾਂ ਇਹਨੂੰ ਸਟਿਚ ਕਰ ਦਿਓ, ਠੀਕ ਆ। ਹੁਣ ਆਪਾਂ ਇਹ ਪਟਕਾ ਜਿਹੜਾ ਇਹ ਡਬਲ ਬਣਾ ਰਹੇ ਹਾਂ ਤੇ ਇਹਦੇ 'ਚ ਜਿਹੜੀ ਆਪਣੀ ਸਿਲਾਈ ਹੈ ਇਹ ਗੁੰਮ ਲੱਗਣੀ ਚਾਹੀਦੀ ਆ। ਤੇ ਆਪਣੀ ਗੁੰਮ ਸਿਲਾਈ ਕਿੱਦਾਂ ਲੱਗਣੀ ਆ, ਜਿਹੜੇ ਇਹ ਦੋ ਪੀਸ ਨੇ, ਦੋ ਪੀਸ ਨੇ, ਜਿਹੜਾ ਇਹ ਵਾਲਾ ਪੀਸ ਆ ਇਹਨੂੰ ਇਹਦੇ ਵਿੱਚ ਰੱਖਣਾ ਇੱਦਾਂ, ਠੀਕ ਹੈ ਜੀ। ਇੱਦਾਂ ਰੱਖ ਕੇ ਤੇ ਇਹਨੂੰ ਇਹਦੇ ਉੱਪਰ ਰੱਖ ਲੈਣਾ, ਉੱਪਰ ਰੱਖ ਕੇ ਇਹਨੂੰ ਨਾਲ ਮਿਲਾਉਂਦੇ ਮਿਲਾਉਂਦੇ ਆਪਾਂ ਇੱਥੇ ਤੱਕ ਸਿਲਾਈ ਲਗਾ ਦੇਣੀ ਆ, ਠੀਕ ਹੈ ਜੀ। ਇੱਦਾਂ ਇੱਦਾਂ ਇਹ ਸਾਰੀ ਇਹਦੇ ਨਾਲ ਇੱਦਾਂ ਸਿਲਾਈ ਲਗਾ ਦੇਣੀ ਆ, ਠੀਕ ਹੈ ਜੀ। ਹੁਣ ਦਿਖਾਉਂਦੇ ਆ ਤੁਹਾਨੂੰ ਸਿਲਾਈ ਲਗਾ ਲਗਾ ਕੇ ਦਿਖਾਉਂਦੇ ਆ। ਹਾਂਜੀ, ਦੇਖੋ ਜੀ, ਆਪਾਂ ਸਿਲਾਈ ਲਗਾ ਲਈ ਹੋਈ ਆ, ਠੀਕ ਹੈ। ਦੇਖੋ ਇੱਥੋਂ ਇੱਧਰ ਨੂੰ ਸਿਲਾਈ ਲਗਾ ਲਈ ਤੇ ਇੱਥੋਂ ਫਿਰ ਇੱਦਾਂ ਇੱਧਰ ਨੂੰ ਸਿਲਾਈ ਲਗਾ ਲਈ, ਠੀਕ ਆ। ਤੇ ਹੁਣ ਆਪਾਂ ਇਹਦੇ ਵਿੱਚ ਸਾਰੇ ਚ ਕਿਤੇ ਕਿਤੇ ਥੋੜ੍ਹੇ ਥੋੜ੍ਹੇ ਟੱਕ ਲਗਾ ਦਾਂਗੇ। ਟੱਕ ਬੜੇ ਹਿਸਾਬ ਨਾਲ ਲਾਉਣੇ ਆ, ਸਿਲਾਈ ਨਹੀਂ ਕੱਟ ਹੋਣੀ ਚਾਹੀਦੀ ਆਪਣੀ। ਕੋਈ ਆਪਾਂ ਸਾਰੀ ਤੇ ਟੱਕ ਲਗਾ ਲਿਆ ਤੇ ਹੁਣ ਆਪਾਂ ਇਹਨੂੰ ਇੱਦਾਂ ਸਿੱਧਾ ਕਰ ਲਾਂਗੇ। ਦੇਖੋ ਜੀ, ਇਹਨੂੰ ਸਿੱਧਾ ਕਰ ਲਿਆ ਹੋਇਆ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਾਂਗੇ, ਮਸ਼ੀਨ ਦੇ ਨਾਲ ਜਿਹੜੀ ਇਹ ਸਿਲਾਈ ਆ ਇਹਨੂੰ ਥੋੜ੍ਹੀ ਥੋੜ੍ਹੀ ਦਬਾ ਦਾਂਗੇ ਜਾਂ ਮਸ਼ੀਨ ਉਹਦੇ ਨਾਲ ਪ੍ਰੈਸ ਨਾਲ ਇਹਨੂੰ ਫਿਨਿਸ਼ਿੰਗ ਦੇ ਲਾਂਗੇ, ਠੀਕ ਹੈ ਜੀ, ਬਿਲਕੁਲ। ਤੇ ਇੱਦਾਂ ਤੇ ਉਸ ਤੋਂ ਬਾਅਦ ਜਿਹੜੀਆਂ ਆਹ ਵਾਲੀਆਂ ਸੀਨਾਂ ਨੇ ਇਹਨਾਂ ਨੂੰ ਆਪਾਂ ਇੱਦਾਂ ਇਹਨੂੰ ਇੱਦਾਂ ਵਿੱਚ ਨੂੰ ਇੱਦਾਂ ਫੋਲਡ ਕਰਕੇ ਇੱਦਾਂ ਸਿਲਾਈ ਲਗਾ ਦੇਣੀ ਆ। ਠੀਕ ਹੈ ਜੀ, ਇਹ ਤੇ ਸਾਰੇ ਤੇ ਸਿਲਾਈ ਲਗਾ ਲੈਣੀ ਆ ਤੇ ਇੱਥੋਂ ਵੀ ਆਪਾਂ ਇਹਨੂੰ ਇੱਦਾਂ ਸਿਲਾਈ ਲਗਾ ਲੈਣੀ ਆ। ਚਾਹੇ ਜੇ ਤੁਸੀਂ ਇੱਦਾਂ ਲਗਾਉਣਾ ਚਾਹੁੰਦੇ ਹੋ ਸਿਲਾਈ, ਇੱਦਾਂ ਵੀ ਲਗਾ ਸਕਦੇ ਹੋ। ਆਹ ਦੇਖੋ, ਇੱਦਾਂ ਕਰਕੇ ਸਾਰੇ ਤੇ ਸਿਲਾਈ ਲਗਾ ਲੈਣੀ ਆ। ਠੀਕ ਹੈ ਜੀ, ਤੁਹਾਨੂੰ ਸਿਲਾਈ ਲਗਾ ਕੇ ਦਿਖਾਉਂਦੇ ਆ। ਹਾਂਜੀ, ਦੇਖੋ ਜੀ, ਆਪਾਂ ਇਹ ਸਿਲਾਈ ਵੀ ਲਗਾ ਲਈ ਹੋਈ ਆ। ਠੀਕ ਹੈ ਜੀ, ਆ ਵੀ ਤੁਸੀਂ ਚਾਹੋ ਤੇ ਇੱਥੇ ਪੱਟੀ ਵੀ ਲਗਾ ਸਕਦੇ ਹੋ ਜਾਂ ਇਹਦੇ ਗੁੰਮ ਸਿਲਾਈ ਲਗਾ ਸਕਦੇ ਹੋ ਤੇ ਫਿਰ ਇਹ ਦੋਨਾਂ ਪਾਸੇ ਬੰਨਿਆ ਜਾ ਸਕਦਾ, ਤੇ ਪਰ ਆਪਾਂ ਸਿੰਪਲ ਸਿਲਾਈ ਲਗਾ ਲਈ ਹੋਈ ਆ। ਦੇਖੋ ਜੀ, ਇਹ ਪਟਕਾ ਆਪਣਾ ਬਿਲਕੁਲ ਬੱਚਿਆਂ ਲਈ ਤਿਆਰ ਆ, ਹਨਾ। ਗੁਰੂ ਘਰ ਜਾਣਾ ਹੁੰਦਾ ਏ ਤਾਂ ਬਹੁਤ ਸੌਖੇ ਤੇ ਤਰੀਕੇ ਨਾਲ ਬੰਨਿਆ ਜਾਂਦਾ ਤੇ ਛੇਤੀ ਬੰਨਿਆ ਜਾਂਦਾ, ਹਨਾ। ਤੇ ਰੁਮਾਲ ਜੇ ਬੰਨ੍ਹਦੇ ਆਪਾਂ ਸਿਰ ਤੇ ਤਾਂ ਉਹ ਬਾਰ-ਬਾਰ ਉਤਰੀ ਜਾਂਦੀ ਆ, ਤੇ ਇਹ ਬੰਨਿਆ ਹੋਇਆ ਉਤਰਦਾ ਵੀ ਨਹੀਂ ਹੈਗਾ, ਤੇ ਬਹੁਤ ਛੇਤੀ ਤੇ ਬਹੁਤ ਹੀ ਘੱਟ ਖਰਚੇ 'ਚ ਇਹ ਪਟਕਾ ਜਿਹੜਾ ਆਪਣਾ ਤਿਆਰ ਹੋ ਜਾਂਦਾ। ਬੰਨਿਆ ਹੋਇਆ ਇਹ ਉਤਰਦਾ ਵੀ ਹੈ ਨੀਗਾ, ਰੁਮਾਲ ਨਾਲੋਂ ਬੈਸਟ ਆ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ subscribe ਕਰਨਾ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।